ludhiana kapda market ਦੇ ਵਿੱਚ ਦਿੱਲੀ ਨਾਲੋਂ ਵੀ ਸਸਤੇ ਸੂਟ ਮਿਲਦੇ ਨੇ ਇਸ ਥੋਕ ਦੀ ਦੁਕਾਨ ਤੋਂ।
ਮੇਰਾ ਰੇਟ ਢਾਈ ਸੌ ਰੁਪਏ ਆ। ਪਹਿਲਾਂ ਵੇਖਣ ਵਾਲਾ ਮੇਰਾ ਭੈਣ ਭਰਾ ਕਰ ਲਵੇ ਵੀਡੀਓ ਨੂੰ ਸ਼ੇਅਰ ਤੇ ਲੈ ਲਵੇ ਸਕਰੀਨਸ਼ਾਟ, ਤੇ ਇੱਥੇ ਆ ਕੇ ਜੇ ਢਾਈ ਸੌ ਦਾ ਨਾ ਮਿਲੇ, ਇਹ ਬਾਈ ਦੇ ਨੰਬਰ ਤੇ ਫੋਨ ਕਰਕੇ ਕਹਿਣਾ ਦੁਬਾਰਾ ਵੀਡੀਓ ਨਾ ਬਣਾਉਣਾ।
ਬਿਲਕੁਲ ਬਾਈ, ਹਾਂ।
ਚਾਰ ਸੂਟ ਦਾਂਗੇ ਇੱਕ ਹਜ਼ਾਰ ਰੁਪਏ ਦੇ ਚਾਰ ਸੂਟ, ਤੇ ਸੂਟ ਨੂੰ ਦਿਖਾਊਂਗਾ ਖੋਲ ਕੇ, ਸੂਟ ਹੈਗੇ ਪਾਣ ਵਾਲੇ।
ਹੂੰ, ਆਹ ਬਣੀਆਂ ਗੱਲ,
ਇਹ ਹੁੰਦੀ ਨਾ ਪੱਕੀਆਂ ਗੱਲਾਂ। ਆਹ ਦੇਖੋ ਜੀ, ਇਹ ਸੂਟ ਹੈਗੇ ਪਾਣ ਵਾਲੇ।
ਖੋਲ ਕੇ ਦੇਖ ਸਕਦਾ ਇਹਨੂੰ?
ਮੈਂ ਕਿਹਾ ਭਾਜੀ ਪੂਰਾ ਖੋਲਤਾ, ਤੁਸੀਂ ਤਸੱਲੀ ਕਰੋ। ਇਹ ਆਹ ਦੇਖੋ, ਇਹ ਅਸਲੀ ਸੂਟਾਂ ਦੀ ਪਛਾਣ ਹੈਗੀ।
ਇਹ
ਆਹ ਲਓ ਫੜੋ ਜੀ।
ਇਹਦੀ ਕੁੜਤੀ ਬਣ ਜੂ ਵੀਰੇ ਪੂਰੀ?
ਇਹ ਭਾਜੀ ਬਣ ਗਈ ਕੁੜਤੀ ਜੀ। ਢਾਈ ਸੌ ਰੁਪਏ ਦਾ ਸੂਟ ਦਾਂਗੇ, ਢਾਈ ਸੌ ਰੁਪਏ ਦਾ ਜੀ।
ਦਿਖਾਓ ਕੈਮਰਾਮੈਨ ਸਾਹਿਬ।
ਆਹ ਲਓ ਫੜੋ ਜੀ, ਢਾਈ ਸੌ ਰੁਪਏ ਦਾ ਜੀ।
ਇਹ ਖਾਸ ਕਰਕੇ ਅੱਜ ਸੂਟ ਤਾਂ ਖੋਲ ਕੇ ਦਿਖਾਇਆ, ਕਈ ਲੋਕ ਕਹਿੰਦੇ ਨੇ ਵੀ ਲੀਰਾਂ ਦੇ ਦਿੰਦੇ ਨੇ ਇਕੱਠੀਆਂ ਕਰਕੇ, ਕੋਈ ਲੀਰਾਂ ਨਹੀਂ ਹੈਗੀਆਂ ਬਾਈ, ਪੂਰਾ ਸੂਟ ਆ।
ਆਹ ਦੇਖੋ ਰੰਗ ਦੇਖੋ ਕਿੱਡੇ ਘੈਂਟ ਘੈਂਟ। ਹਜ਼ਾਰ ਰੁਪਏ ਦੇ ਚਾਰ ਸੂਟ ਸਾਡੇ ਕੋਲ ਮਿਲਦੇ ਭਾਜੀ ਬੰਡਲ ਬੰਡਲ।
ਜਿਹੜਾ ਬਾਹਰੋਂ ਤੁਹਾਨੂੰ ਅੱਠ ਨੌ ਸੌ ਜਾਂ ਫਿਰ ਹਜ਼ਾਰ ਰੁਪਏ ਦਾ ਸੂਟ ਮਿਲੂਗਾ, ਬਾਈ ਕੋਲੇ ਦੋ ਤਿੰਨ ਸੌ ਰੁਪਏ ਦਾ ਸੂਟ ਮਿਲ ਜਾਂਦਾ। ਵੀਡੀਓ ਦੇ ਵਿੱਚ ਸਬੂਤ ਨੇ। ਨਾਲ ਹੀ ਬਾਈ ਨੇ ਇੱਕ ਹੋਰ ਸ਼ਰਤ ਰੱਖਤੀ। ਬਾਈ ਕਹਿੰਦਾ ਵੀਡੀਓ ਦੇ ਵਿੱਚ ਮੈਂ ਜਿਹੜਾ ਸੂਟ ਦਾ ਰੇਟ ਦੱਸਤਾ ਅਤੇ ਜਿਹੜਾ ਸੂਟ ਦਿਖਾਤਾ, ਅਗਰ ਤੁਸੀਂ ਮੇਰੀ ਦੁਕਾਨ ਤੇ ਆਓਗੇ ਉਹ ਮੈਂ ਨਾ ਦੇਵਾਂ ਤਾਂ ਚਾਹੇ ਮੈਨੂੰ ਜੁਰਮਾਨਾ ਲਗਾ ਦਿਓ। ਬਾਈ ਦੀ ਸ਼ਰਤ ਹੈ, ਕਹਿੰਦਾ ਵੀ ਜਿਹੜੀ ਚੀਜ਼ ਮੈਂ ਕਹੂੰਗਾ ਵੀਡੀਓ ਦੇ ਵਿੱਚ ਉਹ ਚੀਜ਼ ਤੁਹਾਨੂੰ ਦੇਵਾਂਗਾ ਹੀ ਦੇਵਾਂਗਾ।
ਉਹ ਜੋ ਮੈਂ ਦਿਖਾ ਰਿਹਾ ਉਹਦੇ ਤੁਸੀਂ ਲੈਣੇ ਸਕਰੀਨਸ਼ਾਟ, ਠੀਕ ਹੈ ਜੀ?
ਬਿਲਕੁਲ।
ਤੇ ਸਕਰੀਨਸ਼ਾਟ ਲੈ ਕੇ ਆ ਕੇ ਤੁਸੀਂ ਦਿਖਾਣੇ ਕਿ ਇਹ ਵਾਲਾ ਦਵੋ।
ਹੂੰ,
ਜੇ ਮੈਂ ਦਵਾਂਗਾ ਤੇ ਮੈਂ ਸਹੀ ਆ, ਜੇ ਮੈਂ ਨਹੀਂ ਦਵਾਂਗਾ ਅਗਲੀ ਵੀਡੀਓ ਨਹੀਂ ਬਣਾਵਾਂਗਾ। ਉਹ ਭਾਜੀ ਇੱਧਰ ਆਓ, ਤੁਹਾਨੂੰ ਜਲਵੇ ਦਿਖਾਈਏ। ਜਲਵੇ ਤਾਂ ਹੁਣ ਸ਼ੁਰੂ ਕਰਾਂਗੇ। ਆ ਲਓ ਫੜੋ, ਇਹ ਜੋਰ ਜੱਟ ਦਾ ਸੂਟ ਹੈ, ਦਾਜ ਵਰੀਆਂ 'ਚ ਚੱਲਦਾ, ਇਹ ਜੰਮੂ ਹਿਮਾਚਲ ਵਾਲਾ ਸੂਟ ਹੈ, ਠੀਕ ਹੈ ਜੀ?
ਹਾਂ, ਜੋਰ ਜੱਟ ਦਾ। ਹਾਂ ਹਾਂ,
ਇਹ ਪੰਜ ਮੀਟਰ ਕੱਪੜਾ ਤੇ ਲਾਈਨਿੰਗ ਨਾਲ ਦਵਾਂਗੇ।
ਅੱਛਾ,
ਲਾਈਨਿੰਗ ਭਾਜੀ ਸੂਟ ਦੇ ਥੱਲੇ ਲੱਗਦੀ ਹੈ ਲਾਈਨਿੰਗ ਨਾਲ।
ਹਾਂ ਹਾਂ, ਬਿਲਕੁਲ ਬਾਈ, ਹਾਂ ਹਾਂ।
ਲੈਂਥ ਦੇਖੋ ਭਾਜੀ, ਲੌਂਗ ਲੰਬਾ ਸੂਟ, ਠੀਕ ਹੈ ਜੀ? ਇਹ ਸੂਟ ਤੁਹਾਨੂੰ ਮਿਲਣਾ ਤਿੰਨ ਸੌ ਪਚੱਤਰ ਰੁਪਏ ਦਾ ਜੀ। ਤੁਸੀਂ ਆ ਗਏ ਥੋਕ ਦੀ ਦੁਕਾਨ ਦੇ ਉੱਤੇ।
ਅੱਛਾ, ਥੋਕ ਦਾ ਕੰਮ ਆਪਣਾ। ਹਾਂ, ਸਮਝ ਗਿਆ।
ਹਾਂਜੀ, ਰਿਟੇਲ ਵਾਲਾ ਕੰਮ ਨਹੀਂ ਹੈਗਾ। ਇਧਰੋਂ ਚੱਕ ਲੈ ਚਾਰ ਸੂਟ, ਚਾਰ ਸੂਟ ਉਧਰੋਂ ਚੱਕ ਲੈ ਤੇ ਵੀਡੀਓ ਬਣਾਤੀ।
ਹਾਂ, ਸਟਾਈ ਵਾਲਾ ਕੰਮ ਆ, ਬਿਲਕੁਲ ਬਿਲਕੁਲ।
ਸੱਚਾਈ ਵਾਲਾ ਕੰਮ ਹੈ। ਤਿੰਨ ਸੌ ਪਚੱਤਰ ਰੁਪਏ ਦਾ ਚੁੰਨੀ ਨਾਲ ਕਢਾਈ ਵਾਲੀ। ਆ ਲਓ ਫੜੋ, ਲੈ ਲਓ ਸਕਰੀਨਸ਼ਾਟ।
ਚੱਕੋ ਚੱਕੋ, ਹੁਣੀ ਲਓ ਸਕਰੀਨਸ਼ਾਟ ਸਾਰਿਆਂ ਦੇ।
ਚਾਰ ਸੌ ਨੱਬੇ ਰੁਪਏ ਦਾ ਸੂਟ, ਚਾਰ ਸੌ ਨੱਬੇ ਰੁਪਏ ਦਾ ਸਕਰੀਨਸ਼ਾਟ ਲੈ ਲਓ।
ਚਾਰ ਸੌ ਨੱਬੇ ਦਾ। ਕਿੰਨੇ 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 ਮਰਜ਼ੀ ਲੈ ਲੈ ਬਾਈ।
ਲਓ ਭਾਜੀ, ਸੌ ਸੂਟ ਦੇ ਦੂੰਗਾ ਚਾਰ ਸੌ ਨੱਬੇ ਰੁਪਏ ਦੇ ਵਿੱਚ।
ਕੀ ਬਾਤ ਆ, ਚੱਕ ਦੇਖ,
ਆ ਲਓ, ਚਾਰ ਚਾਰ ਰੰਗ ਵੀ ਦਾਂਗਾ। ਆ ਲਓ ਫੜੋ, ਚੱਕੋ ਜੀ, ਚਾਰ ਸੌ ਨੱਬੇ ਰੁਪਏ ਦੇ ਵਿੱਚ।
ਆ ਲਓ, ਆ ਲਓ ਬਾਈ, ਆ ਆ ਆ ਲਓ।
ਅਸਲੀਅਤ ਹੁੰਦੀ ਭਾਜੀ ਇੱਥੇ। ਆ ਲਓ ਫੜੋ ਭਾਜੀ, ਕੁੜੀਆਂ ਵਾਲੇ ਗਰਲੀ ਸੂਟ, ਠੀਕ ਹੈ ਜੀ?
ਹਾਂ ਹਾਂ, ਇਕੱਠਾ।
ਮਾਲ ਲੈਣਾ ਭਾਜੀ ਇਕੱਠਾ ਸਟਾਕ।
ਹਾਂ
ਸਾਡੀ ਕੋਈ ਭਰਾ ਫੈਕਟਰੀ ਨਹੀਂ ਹੈਗੀ, ਸਾਡੀ ਕੋਈ ਫੈਕਟਰੀ ਨਹੀਂ ਹੈਗੀ। ਅਸੀਂ ਮਾਲ ਲੈਣਾ ਇਕੱਠਾ, ਸਸਤਾ ਲਿਆ ਕੇ ਸਸਤਾ ਵੇਚ ਦੇਣਾ, ਠੀਕ ਹੈ ਨਾ?
ਹਾਂ ਹਾਂ, ਬਿਲਕੁਲ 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 ਬਿਲਕੁਲ।
ਪੰਜ ਦਸ ਰੁਪਏ ਕਮਾਣਾ, ਸੂਟ ਵੇਚ ਦੇਣਾ, ਸ਼ਾਮ ਨੂੰ ਸੇਲ ਕੱਢ ਦੇਣੀ। ਦਾਜ ਵਰੀਆਂ ਵਾਲੇ ਸੂਟ ਤੁਹਾਨੂੰ ਇੱਥੇ ਕੋਈ ਅੱਠ ਸੌ ਨੌ ਸੌ ਹਜ਼ਾਰ ਖਰਚਣ ਦੀ ਲੋੜ ਨਹੀਂ, ਤਿੰਨ ਸੌ ਪਚੱਤਰ ਰੁਪਏ ਦੇ ਵਿੱਚ ਜੀ, ਤਿੰਨ ਸੌ ਪਚੱਤਰ ਰੁਪਏ ਦਾ ਜੀ।
ਇਹ ਵੀ ਤਿੰਨ ਸੌ ਪਝੱਤਰ ਦਾ। ਅੱਛਾ ਬਾਈ, ਖੋਲ ਕੇ ਮਾੜਾ ਦਿਖਾ ਦੇਗਾ ਭਾਈ ਬਣ ਕੇ? ਹਾਂ, ਕੋਈ ਗੱਲ ਨਹੀਂ, ਤੁਹਾਡੀ ਮਾੜੀ ਭਗਾਈ ਹੋ ਜਾਊਗੀ
ਭਾਜੀ ਮਾੜਾ ਜਿਹਾ ਪਿਓ, ਆ ਲਓ ਫੜੋ। ਉਹ ਨਹੀਂ ਨਹੀਂ ਭਾਜੀ, ਕੋਈ ਭਗਾਈ ਨਹੀਂ ਹੈਗੀ। ਤੁਹਾਨੂੰ ਪਹਿਲਾਂ ਕੀ ਕਿਹਾ, ਇਹ ਬਾਬੇ ਨਾਨਕ ਦੀ ਹੱਟੀ ਹੈ ਤੇ ਤਸੱਲੀ ਦਾ ਕੰਮ ਹੁੰਦਾ।
ਕਿਉਂਕਿ ਮੇਰੇ ਬਿਲਕੁਲ ਬਿਲਕੁਲ।
ਆ ਲਓ ਫੜੋ ਬਾਈ ਜੀ, ਇਹ ਆ ਲਓ ਭਾਜੀ, ਇਹ ਆਏਗੀ ਕਮੀਜ਼, ਠੀਕ ਹੈ ਜੀ, ਖੁੱਲੀ ਡੁੱਲੀ।
ਧੰਨਵਾਦ ਬਾਈ ਬਹੁਤ ਬਹੁਤ। ਆ ਆ ਖੋਲ ਕੇ ਦੇਖ ਲਓ ਲੈ। ਹਾਂ ਹਾਂ ਹਾਂ,
ਆ ਆਊਗੀ ਭਾਜੀ ਇਹਦੀ ਸਲਵਾਰ ਤੇ ਨਾਲ ਮਿਲੂਗਾ ਅਸਤਰ। ਭਾਜੀ ਇਹ ਮਾੜਾ ਜਿਹਾ ਫੜ ਲਓ, ਫੜ ਲਓ ਭਾਜੀ, ਹੋਰ ਪਿੱਛੇ ਹੋ ਜਾਓ, ਹੋਰ ਪਿੱਛੇ।
ਹਾਂਜੀ ਹਾਂਜੀ ਹਾਂ, ਲਓ। ਅੱਛਾ, ਉਹਦਾ ਬਹੁਤ ਕਿਆ ਬਾਤ ਆ ਬਾਈ ਯਾਰ, ਬਹੁਤ।
ਆਹ ਦੇਖੋ ਜੀ, ਇਹਨੂੰ ਕਹਿੰਦੇ ਭਾਜੀ ਪੂਰੇ ਪੂਰੇ ਕੱਪੜੇ, ਠੀਕ ਹੈ ਜੀ?
ਹਾਂ, ਆਹ ਦੇਖ ਲਓ, ਇਹ ਹੁਣ ਲੀਰਾ ਥੋੜੀ ਨਾ ਯਾਰ, ਦੇਖ ਲਓ ਤੁਸੀਂ ਕਹਿੰਦੇ
ਆ ਚੁੰਨੀਆਂ ਨਾਲ ਮਿਲਦੀ ਆ ਭਾਜੀ। ਆ ਦੇਖੋ ਚੁੰਨੀਆਂ ਕਿੱਡੀਆਂ ਘੈਂਟ ਘੈਂਟ, ਆ ਦੇਖੋ ਜੀ। ਰੇਟ ਕੀ ਮਿਲਣਾ? ਤਿੰਨ ਸੌ ਪਚੱਤਰ ਰੁਪਏ ਦਾ suit. ਮੇਰੀ ਵੀਡੀਓ ਦੇਖ ਕੇ ਘਰੋਂ ਆ ਕੇ ਸਕਰੀਨਸ਼ਾਟ ਲੈ ਕੇ ਮੈਨੂੰ ਦਿਖਾਓ ਚੀਜ਼, ਮੈਂ ਤੁਹਾਨੂੰ ਦਾਂਗਾ। ਦਸ ਜਾਣਿਆਂ ਦੀ ਵੀਡੀਓ ਦੇਖੀ ਜਿਨ੍ਹਾਂ ਦੀ ਤੁਸੀਂ ਸਕਰੀਨਸ਼ਾਟ ਲੈ ਕੇ ਉਹਨਾਂ ਕੋਲ ਜਾਓ, ਉਹ ਤੁਹਾਨੂੰ ਦਿੰਦੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurmukh sandhu, ਤੁਸੀਂ ਦੇਖ ਰਹੇ ਹੋ ਜੱਟ ਬਾਬੇ ਟੈਲੀਵਿਜ਼ਨ। ਬਾਈ ਜੀ ਲੁਧਿਆਣੇ ਦੇ ਵਿੱਚ ਖੜੇ ਆ, ਇੱਕ ਸਸਤੇ ਸੂਟਾਂ ਦੀ ਹੋਰ ਦੁਕਾਨ ਦਿਖਾਉਣਾ। ਬੋਰਡ ਦੇਖ ਰਹੇ ਹੋ ਬਾਈ ਦਾ, ਨਿਸ਼ਾਨੀ ਆ ਬਾਈ ਦੀ ਗੁਰੂ ਨਾਨਕ ਟੈਕਸਟਾਈਲ। ਤੇ ਬਾਈ ਹੋਰੀ ਨੇ ਮੇਰੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ, ਸਤਿ ਸ਼੍ਰੀ ਅਕਾਲ ਜੀ।
ਬਾਈ ਵੀਡੀਓ ਤਾਂ ਅਸੀਂ ਹੋਰ ਵੀ ਪਾਉਂਦੇ ਰਹਿੰਦੇ ਹਾਂ ਲੋਕਾਂ ਦੀਆਂ, ਹੈ ਨਾ, ਪਰ ਤੁਹਾਡੇ ਕੋਲੇ ਤਾਂ ਆਏ ਆ, ਇੱਕ ਖਾਸ ਗੱਲਬਾਤ ਆ ਤੁਹਾਡੇ ਵਿੱਚ, ਜੋ ਤੁਸੀਂ ਕਹਿੰਦੇ ਹੋ ਉਹੀ ਮਾਲ ਗਾਹਕ ਨੂੰ ਦਿੰਦੇ ਹੋ, ਹੈ ਨਾ?
ਬਿਲਕੁਲ ਬਿਲਕੁਲ ਭਾਜੀ।
ਇੱਕ ਤਾਂ ਆਪਾਂ ਨੇ ਵੀਡੀਓ ਦੇ ਵਿੱਚ ਕਰਨੇ ਖੁਲਾਸੇ ਵੀ ਜਿਹੜੇ ਲੋਕ ਇਸ ਚੀਜ਼ ਨੂੰ ਲੈ ਕੇ ਠੱਗੀ ਮਾਰ ਰਹੇ ਨੇ ਉਹ ਖੁਲਾਸੇ ਕਰਨੇ ਤੇ ਸਹੀ ਸਹੀ ਸੂਟਾਂ ਦੇ ਰੇਟ ਦੱਸਣੇ ਨੇ ਵੀ ਬੰਦਾ ਤੁਹਾਡੇ ਕੋਲੇ ਭੱਜ ਕੇ ਆਵੇ।
ਸੈਂਪਲ ਵਿਖਾਣ ਤੋਂ ਪਹਿਲਾਂ ਤੁਹਾਨੂੰ ਇੱਕੋ ਗੱਲ ਕਵਾਂਗੇ, ਖੁਲਾਸਾ ਸਾਰਾ ਕੁਝ ਹੋਏਗਾ, ਕੱਪੜੇ ਦਾ ਖੁਲਾਸਾ ਵੀ ਹੋਏਗਾ, ਰੇਟ ਦਾ ਖੁਲਾਸਾ ਵੀ ਹੋਏਗਾ। ਮੇਰੀ ਵੀਡੀਓ ਦੇਖ ਕੇ ਘਰੋਂ ਆ ਕੇ ਸਕਰੀਨਸ਼ਾਟ ਲੈ ਕੇ ਮੈਨੂੰ ਦਿਖਾਓ ਚੀਜ਼, ਮੈਂ ਤੁਹਾਨੂੰ ਦਾਂਗਾ। ਦਸ ਜਾਣਿਆਂ ਦੀ ਵੀਡੀਓ ਦੇਖੀ ਜਿਨ੍ਹਾਂ ਦੀ ਤੁਸੀਂ ਸਕਰੀਨਸ਼ਾਟ ਲੈ ਕੇ ਉਹਨਾਂ ਕੋਲ ਜਾਓ, ਉਹ ਤੁਹਾਨੂੰ ਦਿੰਦੇ ਨੇ। ਇਹ ਗੁਰੂ ਨਾਨਕ ਟੈਕਸਟਾਈਲ ਹੈ, ਬਾਬੇ ਨਾਨਕ ਦੀ ਹੱਟੀ, ਇਹ ਤੇ ਸੱਚ ਵਾਲਾ ਕੰਮ ਹੈ। ਜੇ ਤੇ suit ਢਾਈ ਸੌ ਦਾ ਕਹੇਗਾ ਢਾਈ ਸੌ ਦਾ ਮਿਲੇਗਾ, ਚਾਰ ਸੌ ਦਾ ਕਹੇਗਾ ਚਾਰ ਸੌ ਦਾ ਮਿਲੇਗਾ, ਹਜ਼ਾਰ ਵਾਲਾ ਕਹਾਂਗੇ ਹਜ਼ਾਰ। ਭਾਈ ਸਾਡਾ ਕੰਮ ਹੈ ਕਿ ਥੋਕ ਦਾ, ਅਸੀਂ ਦੁਕਾਨਦਾਰਾਂ ਨੂੰ ਦਿੰਨੇ ਆ ਭਾਜੀ ਏਦਾਂ ਏਦਾਂ ਮਾਲ ਆ ਦੇਖੋ, ਇਹ ਬੰਡਲ ਬੰਡਲ।
ਅੱਛਾ।
ਜੇ ਕਿਸੇ ਮੇਰੇ ਭੈਣ ਭਰਾ ਨੇ ਫਾਇਦੇ ਕਰਾਣੇ ਆ ਤੇ ਜਲਦੀ ਜਲਦੀ ਆ ਜਾਓ। ਹਾਂਜੀ, ਏਦਾਂ ਬੰਡਲ ਟੂ ਬੰਡਲ ਸਾਡੇ ਜਾਂਦੇ ਭਾਜੀ।
ਬਿਲਕੁਲ।
ਆਪਾਂ ਜ਼ਿਆਦਾ ਟਾਈਮ ਨਹੀਂ ਖਰਾਬ ਕਰਨਾ, ਆਪਾਂ ਗਾਹਕਾਂ ਨੂੰ ਦੁਕਾਨਾਂ ਤੇ ਬੁਲਾ ਕੇ ਉਹਨਾਂ ਦੇ ਕਰਨੇ ਫਾਇਦੇ। ਦੇਖੋ ਜੀ, ਪਹਿਲਾਂ ਤੁਹਾਨੂੰ ਮੈਂ ਸੈਂਪਲ ਦੇਖੋ ਦਿਖਾਣਾ ਵਾ। ਇਹ ਲੋਕੀ ਕਹਿੰਦੇ ਨੇ ਸਾਢੇ ਤਿੰਨ ਸੌ ਦਾ suit ਹੈ, ਚਾਰ ਸੌ ਦਾ suit ਹੈ, ਇਹ ਬਾਜ਼ਾਰ ਵਿਕਦਾ। ਮੈਂ ਤੁਹਾਨੂੰ ਦਾਂਗਾ ਢਾਈ ਸੌ ਰੁਪਏ ਦਾ ਜੀ।
ਢਾਈ ਸੌ ਰੁਪਏ
ਮੇਰਾ ਰੇਟ ਢਾਈ ਸੌ ਰੁਪਏ ਆ। ਪਹਿਲਾਂ ਵੇਖਣ ਵਾਲਾ ਮੇਰਾ ਭੈਣ ਭਰਾ ਕਰ ਲਵੇ ਵੀਡੀਓ ਨੂੰ ਸ਼ੇਅਰ ਤੇ ਲੈ ਲਵੇ ਸਕਰੀਨਸ਼ਾਟ, ਤੇ ਇੱਥੇ ਆ ਕੇ ਜੇ ਢਾਈ ਸੌ ਦਾ ਨਾ ਮਿਲੇ, ਇਹ ਬਾਈ ਦੇ ਨੰਬਰ ਤੇ ਫੋਨ ਕਰਕੇ ਕਹਿਣਾ ਦੁਬਾਰਾ ਵੀਡੀਓ ਨਾ ਬਣਾਉਣਾ।
ਬਿਲਕੁਲ ਬਾਈ, ਹਾਂ, ਮੈਨੂੰ ਫੋਨ ਕਰਨਾ ਜੇ ਤੁਸੀਂ ਉਰੇ ਆਓ ਤੇ ਇੰਨੇ ਰੇਟ ਦੇ ਵਿੱਚ ਤੁਹਾਨੂੰ ਮੈਨੂੰ ਕਾਲ ਕਰ ਲੈ, ਨੰਬਰ ਮੇਰਾ
ਢਾਈ ਸੌ ਰੁਪਏ ਦਾ ਇੱਕ ਹਜ਼ਾਰ ਰੁਪਏ ਦੇ ਚਾਰ suit ਦਾਂਗੇ, ਇੱਕ ਹਜ਼ਾਰ ਰੁਪਏ ਦੇ ਚਾਰ suit. ਤੇ suit ਨੂੰ ਦਿਖਾਊਂਗਾ ਖੋਲ ਕੇ, suit ਹੈਗੇ ਪਾਣ ਵਾਲੇ।
ਆਹ ਬਣੀਆਂ ਗੱਲ,
ਇਹ ਹੁੰਦੀ ਨਾ ਪੱਕੀਆਂ ਗੱਲਾਂ। ਆਹ ਦੇਖੋ ਜੀ, ਇਹ suit ਹੈਗੇ ਪਾਣ ਵਾਲੇ, ਇਹ ਮਿਲੇਗਾ ਤੁਹਾਨੂੰ ਢਾਈ ਸੌ ਰੁਪਏ ਦਾ ਜੀ।
ਇੱਕ ਚੀਜ਼ ਬਾਈ ਹੋਰ ਮੈਨੂੰ ਦੱਸੋ ਮਾੜੀ, ਕਈ ਮੈਂ ਖੋਲ ਕੇ ਦੇਖ ਸਕਦਾ ਇਹਨੂੰ?
ਮੈਂ ਕਿਹਾ ਭਾਜੀ ਪੂਰਾ ਖੋਲਤਾ, ਤੁਸੀਂ ਤਸੱਲੀ ਕਰੋ।
ਤੇ ਕਈ ਬੰਦੇ ਕਹਿੰਦੇ ਨੇ ਵੀ suit ਉਹ ਨਹੀਂ ਹੈਗਾ, ਦੇਖੋ ਉਹ ਤਾਂ ਸਲਵਾਰ ਦਾ ਕੱਪੜਾ ਹੋਣਾ ਬਾਈ।
ਹਾਂਜੀ, ਆਹ ਚੁੰਨੀ ਵੀ ਹੈਗੀ ਨਾਲ ਜੀ। ਆਹ ਦੇਖੋ ਜੀ, ਖਿੱਚ ਦੋ ਭਾਜੀ, ਚਿੱਬਾ ਕੁਛ ਨਹੀਂ ਹੈਗਾ ਜੀ।
ਚਿੱਪਾ ਜਿਹਾ ਹੋਇਆ ਵਿੱਚੋਂ ਕੁਛ
ਇਹ ਆਹ ਦੇਖੋ, ਇਹ ਅਸਲੀ ਸੂਟਾਂ ਦੀ ਪਛਾਣ ਹੈਗੀ। ਆਹ ਲਓ ਫੜੋ ਜੀ।
ਇਹਦੀ ਕੁੜਤੀ ਬਣ ਜੂ ਵੀਰੇ ਬਣ ਗਈ ਕੁੜਤੀ।
ਇਹ ਭਾਜੀ ਬਣ ਗਈ ਕੁੜਤੀ ਜੀ, ਆ ਬਣ ਗਈ ਭਾਜੀ ਕੁੜਤੀ।
ਆ ਡਿਜ਼ਾਈਨ ਸਾਰਾ ਬਣਿਆ
ਢਾਈ ਸੌ ਰੁਪਏ ਦਾ suit ਦਾਂਗੇ, ਢਾਈ ਸੌ ਰੁਪਏ ਦਾ ਜੀ। ਆਹ ਲਓ ਫੜੋ ਜੀ, ਢਾਈ ਸੌ ਰੁਪਏ ਦਾ ਜੀ।
ਅੱਜ suit ਤਾਂ ਖੋਲ ਕੇ ਦਿਖਾਇਆ, ਕਈ ਲੋਕ ਕਹਿੰਦੇ ਨੇ ਵੀ ਲੀਰਾਂ ਦੇ ਦਿੰਦੇ ਨੇ ਇਕੱਠੀਆਂ ਕਰਕੇ, ਕੋਈ ਲੀਰਾਂ ਨਹੀਂ ਹੈਗੀਆਂ ਬਾਈ।
ਆਹ ਦੇਖੋ ਰੰਗ ਦੇਖੋ ਕਿੱਡੇ ਘੈਂਟ ਘੈਂਟ, ਹਜ਼ਾਰ ਰੁਪਏ ਦੇ ਚਾਰ suit ਸਾਡੇ ਕੋਲ ਮਿਲਦੇ ਭਾਜੀ ਬੰਡਲ ਬੰਡਲ, ਠੀਕ ਹੈ ਜੀ। ਚਾਰ ਚਾਰ ਪੀਸਾਂ ਦੇ ਦਿੰਨੇ ਆ ਅਸੀਂ ਬੰਡਲ। ਜੇ ਤੁਸੀਂ ਕਰਨੀ ਵਿਆਹ ਸ਼ਾਦੀ ਦੀ ਸ਼ੋਪਿੰਗ ਦੇਣ ਲੈਣ ਵਾਸਤੇ, ਜੇ ਤੁਸੀਂ ਖਰੀਦਣੇ ਦਾਜਵਰੀਆਂ ਦੇ ਕੱਪੜੇ ਤਾਂ ਲੁਧਿਆਣੇ ਆ ਕੇ ਇੱਕ ਵਾਰੀ ਜ਼ਰੂਰ ਟਰਾਈ ਕਰੋ।
ਬਸ ਆਪਾਂ ਜ਼ਿਆਦਾ ਟਾਈਮ ਨਹੀਂ ਖਰਾਬ ਕਰਦੇ।
ਬਾਈ ਦਾ ਨੰਬਰ ਸਕਰੀਨ ਦੇ ਉੱਪਰ ਆ ਤੇ ਅੱਗੇ ਮੇਰਾ ਭਾਈ ਹੋਰ ਵੀ ਦਿਖਾ
ਭਾਈ ਬੜੀਆਂ ਸ਼ਾਨਦਾਰ ਸ਼ਾਨਦਾਰ ਚੀਜ਼ਾਂ ਨੇ। ਮੈਂ ਦੇਖੋ ਪਹਿਲਾਂ ਵੀ ਤੁਹਾਨੂੰ ਕਿਹਾ, ਜੋ ਜੋ ਮੈਂ ਦਿਖਾ ਰਿਹਾ ਉਹਦੇ ਤੁਸੀਂ ਲੈਣੇ ਸਕਰੀਨਸ਼ਾਟ, ਠੀਕ ਹੈ ਜੀ? ਤੇ ਸਕਰੀਨਸ਼ਾਟ ਲੈ ਕੇ ਆ ਕੇ ਤੁਸੀਂ ਦਿਖਾਣੇ ਕਿ ਇਹ ਵਾਲਾ ਦਵੋ। ਜੇ ਮੈਂ ਦਵਾਂਗਾ ਤੇ ਮੈਂ ਸਹੀ ਆ, ਜੇ ਮੈਂ ਨਹੀਂ ਦਵਾਂਗਾ ਅਗਲੀ ਵੀਡੀਓ ਨਹੀਂ ਬਣਾਵਾਂਗਾ।
ਹਾਂ, ਸ਼ਿਕਾਇਤ ਆ ਰਹੀ ਸੀ ਕੁਝ ਲੋਕਾਂ ਦੀ ਕਿ ਕਿਹੜਾ ਤੁਸੀਂ ਦਿਖਾਉਂਦੇ ਹੋ ਵੀਡੀਓ ਦੇ ਵਿੱਚੋਂ ਸਮਾਨ ਮਿਲਦਾ ਨਹੀਂ।
ਹਲੋ ਫੜੋ ਜੀ।
ਜੇ ਕੋਈ ਵੀ ਦੁਕਾਨਦਾਰ ਐਵੇਂ ਕਰਦਾ ਤਾਂ ਇੱਕ ਵਾਰ ਮੈਨੂੰ ਕਾਲ ਜ਼ਰੂਰ ਕਰ ਲਿਓ।
ਹਲੋ। ਹਲੋ ਫੜੋ ਜੀ, ਇਹ ਪਿਓਰ ਪਰੰਪਰਾ ਦਾ suit ਹੈ। ਲੋਕੀ ਕੀ ਕਰਦੇ ਆ, ਦਿਖਾਉਂਦੇ ਕੱਪੜਾ ਪਰੰਪਰਾ ਦਾ, ਵੀਡੀਓ ਦੱਸੇ ਮਸਲੀਨ ਤੇ, ਤੇ ਤੁਸੀਂ ਵੇਖਦੇ ਹੋ ਭੱਜੇ ਜਾਂਦੇ ਹੋ। ਅਸੀਂ ਉਹ ਕੰਮ ਨਹੀਂ ਕਰਨਾ, ਅਸੀਂ ਜੋ ਕਹਿਣਾ ਉਹ ਦੇਣਾ ਹੈ। ਪਰੰਪਰਾ ਦਾ ਮਤਲਬ ਪਰੰਪਰਾ। ਪੰਜ ਮੀਟਰ ਕੱਪੜਾ ਇਹ ਭਾਜੀ ਕੱਪੜੇ ਦਾ ਨਾਮ ਹੁੰਦਾ, ਠੀਕ ਹੈ ਜੀ।
ਲਾਵਾਂਗਾ। ਕੋਈ ਪਰੰਪਰਾ?
ਅਸੀਂ ਸਾਰਾ ਗਾਹਕ ਨੂੰ ਇੱਥੇ ਗਿਆਨ ਦਿੰਨੇ ਆ। ਕੋਈ ਨਵਾਂ ਕੱਪੜਾ ਕੰਮ ਕਰਨ ਵਾਲਾ ਹੋਵੇ, ਕੋਈ ਵੇਚਣ ਵਾਲਾ ਹੋਵੇ, ਅਸੀਂ ਉਹਨੂੰ ਪੂਰੀ ਨੌਲੇਜ ਦਿੰਨੇ ਆ ਜੀ, ਠੀਕ ਹੈ ਜੀ। ਆਹ ਦੇਖੋ, ਇਹ ਕੱਪੜਾ ਹੁੰਦਾ ਭਾਜੀ ਚਾਰ ਮੀਟਰ ਪਚੱਤਰ ਪੁਆਇੰਟ। ਭਾਈ ਜੀ, ਪੰਜ ਮੀਟਰ ਕੱਟ ਨਹੀਂ ਹੁੰਦੀ, ਹੇਰਾ ਫੇਰੀ ਕਰਨੀ ਨਹੀਂ।
ਹਾਂ,
ਚਾਰ ਮੀਟਰ ਪਚੱਤਰ ਪੁਆਇੰਟ ਦੀ ਕੱਟ ਹੈ।
ਓਕੇ, ਠੀਕ ਹੈ।
ਆਲ ਓਵਰ suit ਹੈ।
ਹਾਂ,
ਚੁੰਨੀ ਦਾਂਗੇ ਨਾਲ ਫੋਰ ਸੈਟ ਲੈਸ ਲਾ ਕੇ। ਡਿਜ਼ਾਈਨ ਦੂੰਗਾ ਇਹਦੇ ਚਾਲੀ ਤੋਂ ਪੰਜਾਹ।
ਚਾਲੀ ਤੋਂ ਪੰਜਾਹ,
ਤਿੰਨ ਸੌ ਰੁਪਏ, ਚਾਲੀ ਤੋਂ ਪੰਜਾਹ ਡਿਜ਼ਾਈਨ। ਹਲੋ ਫੜੋ,
ਤਿੰਨ ਸੌ suit, ਚਾਲੀ ਤੋਂ ਪੰਜਾਹ ਡਿਜ਼ਾਈਨ। ਮੈਂ ਕਹਿੰਦਾ ਬਾਈ ਸਿਰੀ ਲਾਇਆ ਪਿਆ ਜਮੀ
ਗੱਲ। ਫੜੋ ਭਾਜੀ, ਇਹ ਸਾਰੇ ਡਿਜ਼ਾਈਨ ਭਾਜੀ ਤਿੰਨ ਆਹ ਬੜੀਆ ਗੱਲ ਇੱਧਰ ਭਰੀ ਵੀ ਆ, ਦੇਖੋ ਦੁਕਾਨ ਹੈ, ਸਭ ਤਿੰਨ ਤਿੰਨ ਸੌ ਰੁਪਏ ਦੇ ਵਿੱਚ
ਦਿਖਾਓ, ਕੈਮਰਾਮੈਨ ਸਾਹਿਬ ਦਿਖਾਓ। ਦੇਖੋ ਆਹ ਕਰੀ ਬਾਈ ਨੇ ਸਰਦਾਰਾਂ ਵਾਲੀ ਗੱਲ ਯਾਰ। ਦੇਖੋ
ਭਾਜੀ, ਜੋ ਕਿਹਾ ਜਾਏਗਾ, ਜੋ ਕਿਹਾ ਜਾਏਗਾ ਸੌ ਦਵਾਂਗੇ।
ਸਕਰੀਨਸ਼ਾਟ ਲੈ ਲਓ ਹੁਣੀ, ਬਾਈ ਨੂੰ ਕਹਿੰਦੇ ਵੀ ਤਿੰਨ ਸੌ ਵਾਲੇ suit ਕੱਢ ਦੇ ਮਿੱਤਰਾ ਉਰੇ।
ਹਲੋ ਫੜੋ ਭਾਜੀ, ਇੱਧਰ ਆਓ, ਤੁਹਾਨੂੰ ਜਲਵੇ ਦਿਖਾਈਏ। ਜਲਵੇ ਤਾਂ ਹੁਣ ਸ਼ੁਰੂ ਕਰਾਂਗੇ। ਹਲੋ ਫੜੋ, ਇਹ ਜੋਰ ਜੱਟ ਦਾ suit ਹੈ, ਦਾਜ ਵਰੀਆਂ 'ਚ ਚੱਲਦਾ, ਇਹ ਜੰਮੂ ਹਿਮਾਚਲ ਵਾਲਾ suit ਹੈ, ਠੀਕ ਹੈ ਜੀ।
ਜੋਰ ਜੱਟ ਦਾ।
ਇਹ ਪੰਜ ਮੀਟਰ ਕੱਪੜਾ ਤੇ ਲਾਈਨਿੰਗ ਨਾਲ ਦਵਾਂਗੇ।
ਅੱਛਾ,
ਲਾਈਨਿੰਗ ਭਾਜੀ suit ਦੇ ਥੱਲੇ ਲੱਗਦੀ ਹੈ, ਲਾਈਨਿੰਗ ਨਾਲ। ਲੈਂਥ ਦੇਖੋ ਭਾਜੀ, ਲੌਂਗ ਲੰਬਾ suit, ਠੀਕ ਹੈ ਜੀ। ਇਹ suit ਤੁਹਾਨੂੰ ਮਿਲਣਾ ਤਿੰਨ ਸੌ ਪਚੱਤਰ ਰੁਪਏ ਦਾ ਜੀ।
ਤਿੰਨ ਸੌ ਪਚੱਤਰ ਦਾ
ਬਾਜ਼ਾਰ ਵਿਕਦਾ ਅੱਠ ਸੌ ਤੋਂ ਨੌ ਸੌ ਰੁਪਏ ਦਾ ਵਿੱਚ, ਤਿੰਨ ਸੌ ਪਚੱਤਰ ਰੁਪਏ ਦਾ suit ਦਾਂਗੇ। ਤੁਸੀਂ ਆ ਗਏ ਥੋਕ ਦੀ ਦੁਕਾਨ ਦੇ ਉੱਤੇ।
ਅੱਛਾ, ਥੋਕ ਦਾ ਕੰਮ।
ਹਾਂਜੀ, ਰਿਟੇਲ ਵਾਲਾ ਕੰਮ ਨਹੀਂ ਹੈਗਾ। ਇਧਰੋਂ ਚੱਕ ਲੈ ਚਾਰ suit, ਚਾਰ suit ਉਧਰੋਂ ਚੱਕ ਲੈ ਤੇ ਵੀਡੀਓ ਬਣਾਤੀ।
ਹਾਂ,
ਸੱਚਾਈ ਵਾਲਾ ਕੰਮ ਹੈ। ਤਿੰਨ ਸੌ ਪਚੱਤਰ ਰੁਪਏ ਦਾ ਚੁੰਨੀ ਨਾਲ ਕਢਾਈ ਵਾਲੀ। ਆ ਲਓ ਫੜੋ, ਲੈ ਲਓ
ਸਕਰੀਨਸ਼ਾਟ, ਸਕਰੀਨਸ਼ਾਟ ਸਾਰਿਆਂ ਦੇ।
ਆ ਲਓ ਫੜੋ ਜੀ, ਕਾਲੇ ਕਾਲੇ ਰੰਗ ਵੀ ਐਡੇ ਸੋਹਣੇ ਸੋਹਣੇ। ਆ ਦੇਖੋ, ਦਾਜ ਵਰੀਆਂ ਵਾਲੇ suit, ਤੁਹਾਨੂੰ ਇੱਥੇ ਕੋਈ ਅੱਠ ਸੌ ਨੌ ਸੌ ਹਜ਼ਾਰ ਖਰਚਣ ਦੀ ਲੋੜ ਨਹੀਂ, ਤਿੰਨ ਸੌ ਪਚੱਤਰ ਰੁਪਏ ਦੇ ਵਿੱਚ।
ਇਹ ਵੀ ਤਿੰਨ ਸੌ ਪਚੱਤਰ ਦਾ।
ਤਿੰਨ ਸੌ ਪਚੱਤਰ ਰੁਪਏ ਦਾ।
ਖੋਲ ਕੇ ਮਾੜਾ ਦਿਖਾ ਦੇਗਾ ਭਾਈ।
ਭਾਜੀ ਮਾੜਾ ਜਿਹਾ ਆ ਲਓ ਫੜੋ।
ਕੋਈ ਗੱਲ
ਉਹ ਨਹੀਂ ਨਹੀਂ ਭਾਜੀ, ਕੋਈ ਭਗਾਈ ਨਹੀਂ ਹੈਗੀ। ਤੁਹਾਨੂੰ ਪਹਿਲਾਂ ਕੀ ਕਿਹਾ, ਇਹ ਬਾਬੇ ਨਾਨਕ ਦੀ ਹੱਟੀ ਹੈ ਤੇ ਤਸੱਲੀ ਦਾ ਕੰਮ ਹੁੰਦਾ।
ਕਿਉਂਕਿ
ਆ ਲਓ ਫੜੋ ਭਾਈ ਜੀ, ਇਹ ਆ ਲਓ ਭਾਜੀ, ਇਹ ਆਏਗੀ ਕਮੀਜ਼, ਠੀਕ ਹੈ ਜੀ, ਖੁੱਲੀ ਡੁੱਲੀ।
ਹਾਂ,
ਆ ਆਊਗੀ ਭਾਜੀ ਇਹਦੀ ਸਲਵਾਰ ਤੇ ਨਾਲ ਮਿਲੂਗਾ ਅਸਤਰ। ਭਾਜੀ ਇਹ ਮਾੜਾ ਜਿਹਾ ਫੜ ਲਓ, ਫੜ ਲਓ ਭਾਜੀ, ਹੋਰ ਪਿੱਛੇ ਹੋ ਜਾਓ, ਹੋਰ ਪਿੱਛੇ।
ਅੱਛਾ, ਉਹਦਾ ਕੀ ਬਾਤ ਆ ਬਾਈ ਯਾਰ,
ਆਹ ਦੇਖੋ ਜੀ, ਇਹਨੂੰ ਕਹਿੰਦੇ ਭਾਜੀ ਪੂਰੇ ਪੂਰੇ ਕੱਪੜੇ, ਠੀਕ ਹੈ ਜੀ।
ਆਹ ਦੇਖ ਲਓ, ਇਹ ਹੁਣ ਲੀਰਾ ਥੋੜੀ ਨਾ ਯਾਰ, ਦੇਖ ਲਓ ਤੁਸੀਂ ਕਹਿੰਦੇ
ਆ ਚੁੰਨੀਆਂ ਨਾਲ ਮਿਲਦੀ ਆ ਭਾਜੀ। ਆਹ ਦੇਖੋ ਚੁੰਨੀਆਂ ਕਿੱਡੀਆਂ ਘੈਂਟ ਘੈਂਟ, ਆਹ ਦੇਖੋ ਜੀ। ਰੇਟ ਕੀ ਮਿਲਣਾ? ਤਿੰਨ ਸੌ ਪਚੱਤਰ ਰੁਪਏ ਦਾ suit.
ਸੱਚੀ ਬਾਈ।
ਹੁਣ ਭਾਜੀ ਮੈਂ ਤੁਹਾਨੂੰ ਚੀਜ਼ ਦਿਖਾਣਾ, ਆ ਲਓ, ਇਹ ਕੱਪੜੇ ਦਾ ਨਾਂ ਹੈ ਸ਼ਿਮਰ। ਲੋਕਾਂ ਨੇ ਲੁੱਟ ਪਾਈ ਕਿੰਨੇ ਦਾ ਸ਼ਿਮਰ ਦਾ suit, ਗਾਹਕ ਦੁਕਾਨ ਤੇ ਆ ਕੇ ਮੰਗਦਾ ਹਜ਼ਾਰ ਰੁਪਏ ਦਾ ਜੀ, ਨੌ ਸੌ ਰੁਪਏ ਦਾ ਜੀ। ਆ ਲਓ ਫੜੋ ਭਾਜੀ, ਸ਼ਿਮਰ ਦਾ suit ਤੁਹਾਨੂੰ ਦਊਂਗਾ ਚਾਰ ਸੌ ਰੁਪਏ ਦੇ ਵਿੱਚ।
ਕੀ ਬਾਤ ਹੈ ਬਾਈ।
ਸ਼ਰਤ ਨਾਲ ਵੀਡੀਓ ਨੂੰ ਸ਼ੇਅਰ ਕਰਨੀ ਹੈ।
ਕਿੰਨੇ ਮਰਜ਼ੀ ਲੈ
ਭਾਜੀ। ਸ਼ੇਅਰ ਪਤਾ ਕਾਹਦੇ ਲਈ ਮੈਂ ਮੰਗ ਰਿਹਾ? ਪਿਆਰ ਵਾਸਤੇ, ਮੈਂ ਹੁਣ ਲਾਲਚ ਨਹੀਂ ਕਰ ਰਿਹਾ।
ਪਿਆਰ ਵਾਸਤੇ।
ਜਿਹੜਾ ਸ਼ੇਅਰ ਕਰੇਗਾ ਦਸ suit ਦਾਂਗਾ, ਅੱਠ suit ਦਾਂਗਾ, ਕਿਸੇ ਨੇ ਨਹੀਂ ਦੇਣੇ ਤੁਹਾਨੂੰ।
ਹਾਂ,
ਇਹ ਸੱਚਾਈ ਵਾਲੀ ਦੁਕਾਨ, ਸੱਚ ਵਾਲੀ ਕੰਮ। ਤੁਸੀਂ ਨਹੀਂ ਖਰੀਦਣਾ ਚਾਹੁੰਦੇ, ਅੱਗੇ ਤੁਹਾਡਾ ਭੈਣ ਭਰਾ ਕੋਈ ਹੋਰ ਖਰੀਦੇਗਾ, ਅਗਲੇ ਦਾ ਫਾਇਦਾ ਕਰੋ, ਭਲਾ ਕਰੋ। ਚਾਰ ਸੌ ਰੁਪਏ ਦਾ suit ਦਾਂਗਾ ਸ਼ਿਮਰ ਦਾ, ਕਹਿੰਦਾ ਕਵਾਂਦਾ। ਅਲੋ ਭਾਈ ਕਹਿੰਦਾ ਓਪਨ ਕਰਕੇ ਦਿਖਾਈ, ਕਿਤੇ ਝੂਠ ਨਾ ਤੂੰ ਬੋਲ।
ਆਈਡੀਆ ਹੋ ਜਾਂਦਾ ਲੋਕਾਂ
ਅਲੋ ਭਾਜੀ, ਅਲੋ ਉਹ ਭਾਜੀ, ਮੈਨੂੰ ਪਤਾ ਹੈ ਤੁਸੀਂ ਆਪਣੇ ਵੀਵਰ ਨਾਲ ਸੱਚੀ ਕੰਮ ਕਰਨਾ ਚਾਹੁੰਦੇ ਹੋ, ਆਈਡੀਆ ਵੀਡੀਆ ਕੋਈ ਨਹੀਂਗਾ। ਅਲੋ ਫੜੋ ਭਾਜੀ, ਚਾਰ ਸੌ ਰੁਪਏ ਦਾ suit ਦਾਂਗੇ ਸ਼ਿਮਰ ਦਾ।
ਲੈ ਦੇਖੋ ਵੀ ਮਿੱਤਰੋ, ਪੂਰਾ suit ਆ, ਕੱਪੜਾ ਹੈਗਾ ਪੂਰਾ ਜਮਾ ਐਣਾ ਟਿਕਾ ਕੇ suit ਬਣੂਗਾ, ਜਮਾ ਸਿਰ ਵਾਲੀ ਗੱਲਬਾਤ ਆ ਕੱਪੜਾ ਘੱਟ ਨਹੀਂ ਨਿਕਲਣਾ, ਮੈਨੂੰ ਕਾਲ
ਭਾਜੀ। ਹਲੋ ਸਾਢੇ ਸੱਤ ਸੌ ਰੁਪਏ ਦਾ suit ਵਿਕਦਾ ਭਾਜੀ, ਸਾਢੇ ਸੱਤ ਸੌ ਰੁਪਏ ਦਾ ਹਾਂਜੀ, ਤਿੰਨ ਸੌ ਪਚਾਸੀ ਰੁਪਏ ਦਾ ਸ਼ਿਮਰ ਦਾ suit, ਤਿੰਨ ਸੌ ਪਚਾਸੀ ਰੁਪਏ ਦਾ।
ਬਾਜ਼ਾਰ 'ਚ। ਇੱਥੇ ਥੋੜੇ ਲਵੇ
ਚੱਕੋ ਜੀ, ਹਲੋ ਪਿਓਰ ਦੇ suit ਭਾਜੀ, ਹੰਡਾਉਣ ਵਾਲੇ ਤਿੰਨ ਸੌ ਪਚਾਸੀ ਰੁਪਏ ਦਾ।
ਜਮਾ ਹੰਡਾਉਣ ਵਾਲੇ suit ਨੇ ਤਾਂ ਯਾਰ
ਚੱਕੋ ਹੁਣ ਚੁੰਨੀਆਂ ਚੈੱਕ ਕਰੋ, ਦਾਜਵਰੀਆਂ suit ਤੁਸੀਂ ਮੰਗਣ ਜਾਂਦੇ ਹੋ, ਨੌ ਸੌ ਰੁਪਏ ਦਾ ਲੈ ਕੇ ਆਉਂਦੇ ਹੋ, ਅੱਠ ਸੌ ਰੁਪਏ ਦਾ ਲੈ ਕੇ ਆਉਂਦੇ ਹੋ।
ਆਹ ਚੱਕੋ ਬਾਈ, ਤਿੰਨ ਸੌ ਪਚਾਸੀ।
ਨਵਾਂ ਕੰਮ ਸ਼ੁਰੂ ਕਰ ਲਓ, ਥੋੜੇ ਪੈਸੇ ਲਾ ਲਓ, ਰੋਜ਼ ਘੱਟੋ ਘੱਟ ਦੋ ਹਜ਼ਾਰ ਰੁਪਏ ਕਮਾਓਗੇ।
ਵੈਰੀ ਗੁੱਡ, ਸਹੀ ਗੱਲ ਹੈ ਬਾਈ। ਹਾਂ, ਇਹ
ਚਾਰ ਚਾਰ ਰੰਗ ਦਾ ਭਾਜੀ ਇਦਾਂ ਮੁੱਠਾ ਵਾ। ਆ ਲਓ ਜੀ, ਤਿੰਨ ਸੌ ਪਚਾਸੀ ਰੁਪਏ ਦਾ ਜੀ,
ਹਾਂ, ਤਿੰਨ ਸੌ ਪਚਾਸੀ ਰੁਪਏ ਦਾ ਬਹੁਤ ਸਹੀ ਰੇਟ ਆ ਬਾਈ, ਸੱਚੀ ਸਹੀ ਰੇਟ
ਸਸਤੇ ਸਸਤੇ ਕੰਮ ਆ। ਲਓ, ਇਹ ਤੁਹਾਨੂੰ suit ਦਿਖਾਣਾ ਵਿਚਿੱਤਰਾ ਸਿਲਕ।
ਹਾਂ, ਵਿਚਿੱਤਰਾ ਸਿਲਕ,
ਹਾਂ, ਕੱਪੜੇ ਵੀ ਨਵੇਂ ਨਵੇਂ, ਕੋਈ ਨਹੀਂ ਦੱਸੂਗਾ, ਭੇਦ ਨਹੀਂ ਦਿੰਦਾ ਭਾਈ ਦੁਕਾਨ ਦਾ।
ਪਹਿਲੀ ਵਾਰ ਨਾਮ ਸੁਣ ਰਿਹਾ ਬਾਈ।
ਭਾਜੀ ਭੇਤ ਨਹੀਂ ਦਿੰਦੇ ਨਾ ਲੋਕੀ। ਹੁਣ ਅਗਲਾ ਕਹੇਗਾ ਉੱਥੇ ਜਾ ਕੇ ਮੰਗੇਗਾ ਵਿਚਿੱਤਰਾ ਸਿਲਕ ਦਾ suit ਹੈਗਾ, ਤੇ ਅਗਲਾ ਕਹੇਗਾ ਹੈਗਾ। suit ਅਗਲਾ ਮੰਗੇਗਾ ਕਿੰਨੇ ਦਾ ਜੀ? ਨੌ ਸੌ ਰੁਪਏ ਦਾ ਜੀ, ਅੱਠ ਸੌ ਰੁਪਏ ਦਾ ਜੀ। ਹਲੋ ਤਿੰਨ ਸੌ ਪਚਾਨਵੇਂ ਰੁਪਏ ਦਾ। ਹਲੋ ਓਪਨ ਨਾਲੇ ਖੋਲ ਕੇ ਦਿਖਾਵਾਂਗਾ।
ਕੀ ਬਾਤ ਆ, ਦੇਖੋ ਖੋਲ ਕੇ ਬਾਈ ਕਹਿੰਦਾ ਸਾਰੇ suit ਚੈੱਕ ਕਰਾਉਣੇ ਨੇ ਕੱਪੜਾ।
ਹਲੋ ਰਾਇਲ ਰਾਇਲ ਟੱਚ ਵਾਲੇ suit, ਜਿਹਨੂੰ ਆਪਾਂ ਕਹਿੰਦੇ ਆ ਰਾਇਲ ਟੱਚ ਸਰਦਾਰੀ ਸਾਰਾ ਜਰਕਨ ਦਾ ਕੰਮ ਨਾਲ ਤੇ ਚੁੰਨੀ ਦਾਂਗੇ ਨਾਲ ਵਧੀਆ ਵਾਲੀ।
ਸਰਦਾਰੀ suit, ਸਭ ਟਿਕਾ ਕੇ ਦਿਖਾ ਦਿਓ ਪੂਰਾ। ਹਾਂ, ਡਿਜ਼ਾਈਨ ਸਮਝ ਆਉਣ ਭੈਣਾਂ ਦੇ ਸਾਰੇ।
ਤਿੰਨ ਸੌ ਪਚਾਨਵੇਂ ਰੁਪਏ ਦਾ, ਇਮਾਨਦਾਰੀਆਂ ਨਾਲ ਕੰਮ ਮਿਲਦੇ ਨੇ ਤਿੰਨ ਸੌ ਪਚਾਨਵੇਂ ਰੁਪਏ ਦਾ। ਪਹਿਲਾਂ ਭਾਜੀ ਕਿਹਾ ਸਕਰੀਨਸ਼ਾਟ ਲੈਣਾ ਵਾ, ਆ ਚਾਰ ਚਾਰ ਰੰਗ ਦੇ ਮੇਰੇ ਕੋਲ ਮਿਲਦੇ ਮੁੱਠੇ, ਰੇਟ ਮਿਲਣਾ ਤਿੰਨ ਸੌ ਪਚਾਨਵੇਂ ਰੁਪਏ ਦਾ, ਪੰਦਰਾਂ ਸੌ ਅੱਸੀ ਰੁਪਏ ਦੇ ਚਾਰ suit.
ਬਿਲਕੁਲ ਸਕਰੀਨਸ਼ਾਟ ਲੈ ਕੇ। ਪੰਦਰਾਂ ਸੌ ਅੱਸੀ ਦੇ ਚਾਰ,
ਪੰਦਰਾਂ ਸੌ ਅੱਸੀ ਰੁਪਏ ਦੇ ਚਾਰ suit.
ਧੰਨਵਾਦ ਬਾਈ, ਕਰਿਆ ਫਾਇਦਾ ਅੱਜ ਥੋੜਾ ਕੱਪੜਾ ਵੀ ਸ਼ਾਨਦਾਰ ਹੈ ਬਾਈ ਯਾਰ।
ਆ ਲਓ ਫੜੋ। ਭਾਜੀ, ਫਾਇਦੇ ਦਾ। ਲਓ ਫੜੋ, ਆ ਲਓ ਦੂਲਣ ਵਾਲੇ suit, ਚੱਕੋ ਜੀ, ਛਿੱਲ ਲਵਾਉਣ ਦੀ ਲੋੜ ਨਹੀਂ ਭਾਜੀ।
ਹਾਂ,
ਪੰਜ ਸੌ ਰੁਪਏ ਦਾ suit ਜੀ।
ਅੱਛਾ ਯਾਰ ਬਾਈ, ਆ ਲੈ ਦੇਖ ਲਓ ਭਾਈ,
ਪੰਜ ਸੌ ਰੁਪਏ ਦਾ ਮਹਾਰਾਜ। ਲਾਈਨਿੰਗ ਨਾਲ ਦਾਂਗਾ, ਅਸਤਰ ਵੀ ਨਾਲ ਦਾਂਗਾ।
ਅੱਛਾ, ਪੂਰਾ ਕੰਪਲੀਟ suit ਬਸ ਸਮਾਉਣਾ
ਆ ਲਓ, ਚੁੰਨੀ ਵੀ ਨਾਲ, ਬਸ ਤੁਸੀਂ ਦਰਜੀ ਦੋ suit ਲੈ ਲਓ, ਪੰਜ ਸੌ ਰੁਪਏ ਦਾ ਆ ਲਓ ਫੜੋ ਜੀ, ਪੰਜ ਸੌ ਰੁਪਏ ਦਾ suit ਕੋਈ ਦੇ ਨਹੀਂ ਸਕਦਾ ਭਾਈ ਦੁਕਾਨਦਾਰ।
suit ਲੈ ਲਓ, ਬਾਈ। ਚੱਕੋ,
ਆ ਲਓ ਗਰਲਿਸ਼ suit ਬਨਾਰਸੀਆਂ ਵਾਲੇ, ਇਹਨੂੰ ਕਹਿੰਦੇ ਭਾਜੀ ਘੈਂਟ ਘੈਂਟ suit, ਅਸਲੀ ਅਸਲੀ suit. ਅਸੀਂ ਮਾਲ ਲੈਣਾ ਭਾਜੀ ਇਕੱਠਾ ਸਟਾਕ, ਸਾਡੀ ਕੋਈ ਭਰਾ ਫੈਕਟਰੀ ਨਹੀਂ ਹੈਗੀ, ਸਾਡੀ ਕੋਈ ਫੈਕਟਰੀ ਨਹੀਂ ਹੈਗੀ, ਅਸੀਂ ਮਾਲ ਲੈਣਾ ਇਕੱਠਾ, ਸਸਤਾ ਲਿਆ ਕੇ ਸਸਤਾ ਵੇਚ ਦੇਣਾ, ਠੀਕ ਹੈ ਨਾ? ਪੰਜ ਦਸ ਰੁਪਏ ਕਮਾਣਾ, suit ਵੇਚ ਦੇਣਾ, ਸ਼ਾਮ ਨੂੰ ਸੇਲ ਕੱਢ ਦੇਣੀ ਹੈ। ਆ ਲਓ ਫੜੋ, ਇਹ suit ਦੇਖੋ, ਚੈੱਕ ਕਰੋ ਭਾਜੀ, ਬਨਾਰਸੀ ਕੁੜੀਆਂ ਵਾਲਾ ਗਰਲਿਸ਼ ਪੀਸ, ਇਹ ਸਾਡੀ ਭੈਣਾਂ ਵਾਸਤੇ, ਸਿਸਟਰਾਂ ਵਾਸਤੇ।
ਕਿਹੜਾ suit ਕਹਿੰਦੇ
ਇਹ? ਬਨਾਰਸੀ ਭਾਜੀ, ਇਹਨੂੰ ਬਨਾਰਸੀ ਕੱਪੜਾ।
ਲੈ ਵੀ ਦੇਖ ਲਓ, ਬਨਾਰਸੀ ਦਿਖਾ ਦਿਓ ਕੈਮਰਾਮੈਨ ਸਾਹਿਬ, ਐ ਟਿਕਾ ਕੇ ਦੇਖੋ ਤੁਸੀਂ।
ਡੋਲਾ ਸਿਲਕ, ਠੀਕ ਹੈ ਜੀ। ਆ ਨਾਲ ਆਏਗਾ ਭਾਜੀ ਗੋਲਡਨ ਰੰਗ ਦਾ ਦੁਪੱਟਾ, ਦੇਖੋ ਕਿੱਡਾ ਸ਼ਾਨਦਾਰ ਹੈ।
ਆ ਆ ਆ ਹੈਗਾ ਦੁਪੱਟਾ, ਇਹ ਆ ਦੇਖ ਕਿੰਨਾ ਜੱਚ ਰਿਹਾ ਇਹ।
ਆਹ ਦੇਖੋ ਜੀ, ਚਾਰ ਸੌ ਨੱਬੇ ਰੁਪਏ ਦਾ suit, ਚਾਰ ਸੌ ਨੱਬੇ ਰੁਪਏ ਦਾ।
ਚਾਰ ਸੌ ਨੱਬੇ ਦਾ। ਕਿੰਨੇ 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 ਮਰਜ਼ੀ ਲੈ ਲੈ ਬਾਈ।
ਸਕਰੀਨਸ਼ਾਟ ਲੈ ਲਓ, ਲਓ ਭਾਜੀ, ਸੌ suit ਦੇ ਦੂੰਗਾ ਚਾਰ ਸੌ ਨੱਬੇ ਰੁਪਏ ਦੇ ਵਿੱਚ।
ਕੀ ਬਾਤ ਆ, ਚੱਕ ਦੇਖ,
ਆ ਲਓ, ਚਾਰ ਚਾਰ ਰੰਗ ਵੀ ਦਾਂਗਾ। ਆ ਲਓ ਫੜੋ, ਚੱਕੋ ਜੀ, ਚਾਰ ਸੌ ਨੱਬੇ ਰੁਪਏ ਦੇ ਵਿੱਚ।
ਆ ਲਓ, ਆ ਲਓ ਬਾਈ, ਆ ਆ ਆ ਲਓ।
ਅਸਲੀਅਤ ਹੁੰਦੀ ਭਾਜੀ ਇੱਥੇ। ਆ ਲਓ ਫੜੋ ਭਾਜੀ, ਕੁੜੀਆਂ ਵਾਲੇ ਗਰਲੀ suit, ਠੀਕ ਹੈ ਜੀ।
ਹਾਂ ਹਾਂ, ਮਸਲੀਨ ਇਹ ਬੜਾ ਨਾਂ ਹਰੇਕ ਦੁਕਾਨ ਦਾ ਕਰਦਾ ਮਸਲੀਨ ਦਾ suit, ਮਸਲੀਨ ਦਾ suit.
ਇਹਨੂੰ ਕਹਿੰਦੇ ਮਸਲੀਨ। ਅਸੀਂ ਕੋਟਨ ਨੂੰ ਮਸਲੀਨ ਨਹੀਂ ਕਹਿਣਾ। ਆ ਭਾਜੀ ਨਾਮ ਤਾਂ ਸਾਰੇ ਲੈ ਲੈਂਦੇ ਨੇ, ਅੱਗੇ ਭੈਣਾਂ ਨੂੰ ਬੁਲਾ ਕੇ ਸੌਦਾ ਵੀ ਕੋਈ ਦਵੇ ਨਾ।
ਹਾਂ ਦੇਵੇ ਕੋਈ ਗੱਲ ਤਾਂ ਜੀ।
ਆ ਲਓ ਫੜੋ, ਨਵੇਂ ਕੰਮ ਕਰਾਵਾਂਗੇ ਸ਼ੁਰੂ।
ਹਾਂ ਸ਼ੁਰੂ
ਘਰੇ ਬੈਠੇ ਬੀਬੀਆਂ ਥੋੜੇ ਪੈਸੇ 'ਚ ਲੱਖਾਂ ਰੁਪਏ ਕਮਾਣਗੇ ਭਾਜੀ।
ਕਿ ਕਿੰਨੇ ਕਿੰਨੇ ਕੁ ਪੈਸੇ 'ਚ ਕੰਮ ਸ਼ੁਰੂ ਹੋ ਬਾਈ?
ਵੀਹ ਪੱਚੀ ਪੰਜਾਹ ਹਜ਼ਾਰ ਦੀ ਇਨਵੈਸਟਮੈਂਟ ਕਰ ਲਓ, ਦਸ suit ਵੇਚਣੇ ਭਾਜੀ, ਸਿਰਫ ਹਜ਼ਾਰ ਰੁਪਏ ਰੋਜ਼ ਬਣੇਗਾ ਭਾਈ।
ਸਾਰੀ ਬਸ ਘਰੇ ਬੈਠੇ ਨੂੰ।
ਸੌ ਰੁਪਏ ਇੱਕ suit ਦੇ ਮਗਰ ਮਾਰਜਨ। ਹੁਣ ਤੁਹਾਨੂੰ ਮੈਂ ਦੱਸਦਾ, ਆਹ suit ਦੇਖ ਲਓ ਜੀ, ਆ ਵੀ ਨੈਕ ਵਾਲਾ suit ਆ, ਸਕਰੀਨਸ਼ਾਟ ਲਓ ਪਹਿਲਾਂ ਦਾ, ਤੁਹਾਨੂੰ ਕਿਸੇ ਦੁਕਾਨਦਾਰ ਨੇ ਦੇਣਾ ਨਹੀਂ।
ਹਾਂ ਹਾਂ ਹਾਂ
ਪੰਜ ਮੀਟਰ ਕੱਪੜਾ ਦਊਂਗਾ, ਆ ਉੱਪਰ ਲਿਖਿਆ ਆ, ਠੀਕ ਹੈ ਜੀ।
ਹਾਂ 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 ਹਾਂ,
ਵੀ ਨੈਕ ਗੋਟਾ ਪੱਟੀ ਦਾ ਕੰਮ ਤੇ ਜਲਵਾ ਦੇਖੋ ਚੁੰਨੀ ਦੇ ਵਿੱਚ। ਆ ਲਓ ਫੜੋ ਭਾਜੀ, ਕਿਆ ਬਾਤਾਂ ਨੇ। ਇੱਧਰ ਦੇਖੋ, ਬੋਲਦੇ ਨੇ ਭਾਜੀ, ਲੋਕੀ ਕਹਿੰਦੇ suit ਬੋਲਦੇ ਨੇ, ਆਹ suit ਬੋਲਦੇ ਨੇ ਭਾਜੀ।
ਆਹ ਦੇਖੋ ਵੀ, ਦੇਖੋ ਦੇਖੋ ਦੇਖੋ। ਹਾਂ ਆਹ ਬੋਲਦੇ ਨੇ ਬਿਲਕੁਲ ਬਾਈ।
ਆ ਲਓ, ਚਾਰ ਸੌ ਇਕਾਹਠ ਰੁਪਏ ਦਾ, ਚਾਰ ਸੌ ਇਕਾਹਠ ਰੁਪਏ ਦਾ ਭਾਜੀ।
ਬਾਈ ਸੱਚੀ ਯਾਰ, ਸੱਚੀ ਹੈ ਗੱਲ ਬਾਈ। ਚਾਰ ਸੌ ਇਕਾਹਠ ਤੱਕ, ਸੱਠ ਤੋਂ ਇੱਕ ਰੁਪਿਆ ਵੀ ਉੱਪਰ ਲਾਉਂਗੇ।
ਚਾਰ ਸੌ ਇਕਵੰਜਾ ਦਾ ਮੇਰਾ ਆਇਆ ਨਾ, ਦਸ ਰੁਪਏ ਕਮਾਣੇ ਨਹੀਂ ਮੈਂ, ਦਸ ਰੁਪਏ ਮੈਂ ਵੀ ਚਾਰ ਸੌ ਇਕਾਹਠ ਰੁਪਏ ਦਾ।
ਅੱਛਾ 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 ਅੱਛਾ, ਠੀਕ ਹੈ। ਚਾਰ ਸੌ ਇਕਾਹਠ ਦੀ ਦੇਣਾ ਬਾਈ, ਕਹਿੰਦਾ ਅਸੂਲਾਂ ਦੇ ਪੱਕੇ ਆ।
ਇਹਨੂੰ ਕਹਿੰਦੇ suit, ਰੰਗ ਦਾਂਗਾ ਚਾਰ, ਵੀਹ ਨੈਕ ਵਾਲੇ suit ਕੁੜੀਆਂ ਵਾਲੇ ਚਾਰ ਸੌ ਇਕਾਹਠ ਰੁਪਏ ਦਾ।
ਹਾਂ ਹਾਂ,
ਚੱਕ ਲਓ, ਫਾਇਦੇ ਕਰਾ ਲਓ ਜਿੰਨੇ ਕਰਾਣੇ ਆ, ਠੀਕ ਹੈ ਜੀ।
ਜਿਹਨੇ ਕਰਾਣੇ ਨੇ। ਤੇ ਸਰਦਾਰ ਸਾਹਿਬ ਜਲਦੀ ਜਲਦੀ ਇੱਕ ਦੋ suit ਨੇ ਕਿਹੜੇ ਦਿਖਾ ਦਿਓ, ਵੀਡੀਓ ਹੋਗੀ ਲੰਬੀ, ਖਤਮ ਕਰਾਂਗੇ।
ਨਹੀਂ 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 ਭਾਜੀ, ਆਪਾਂ ਥੋੜੇ ਟਾਈਮ ਵਿੱਚ ਤਿੰਨ ਆਈਟਮਾਂ ਦਿਖਾ ਕੇ ਵਿਹਲਾ ਕਰ ਦੇਣਾ ਕੰਮ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਆ ਲਓ, ਆ ਸ਼ਿਮਰ ਦਾ suit ਦਾਂਗੇ ਸ਼ੀਸ਼ੇ ਵਾਲਾ, ਕੱਢ ਕੇ ਦਿਖਾ ਪੁੱਤਰ ਸੈਂਪਲ ਸਾਰੇ, ਠੀਕ ਹੈ ਜੀ।
ਹਾਂ ਥੋੜਾ ਆਈਡੀਆ ਹੋ ਜਾਊਗਾ ਤੁਹਾਨੂੰ ਬਾਈ ਕੋਲੇ, ਬਾਕੀ ਦਾ ਮਾਲ ਭਰੀਆਂ ਪਈਆਂ ਨੇ ਤਿੰਨ ਚਾਰ ਦੁਕਾਨਾਂ ਬਾਈ, ਤੁਹਾਨੂੰ ਐ ਦੋ ਤਾਂ ਇਕੱਠੀਆਂ ਨੇ ਬਾਈ ਦੇ,
ਆਪਾਂ ਭਾਜੀ ਫਾਇਦਾ ਕੋਈ ਤਿੰਨ ਚਾਰ ਦੁਕਾਨਾਂ ਨਹੀਂ, ਛੋਟੇ ਜਿਹੇ ਦੁਕਾਨਦਾਰ ਆ ਉਹ ਭਾਜੀ, ਛੋਟੇ ਜਿਹੇ ਦੁਕਾਨਦਾਰ ਆ, ਗਾਹਕਾਂ ਦੇ ਫਾਇਦੇ ਵਾਸਤੇ।
ਨਾ ਦੋ ਤਾਂ ਬਾਈ ਦੇ ਉਰੀ ਨੇ ਕਿੱਥੇ ਵੜਿਆ ਨਾ। ਨਹੀਂ ਨਹੀਂ ਬਿਲਕੁਲ।
ਆ ਲਓ, ਆ ਸ਼ਿਮਰ ਦਾ suit ਹੈਗਾ ਵਾ, ਬਾਈ ਕਹਿੰਦਾ ਖੋਲ ਕੇ ਇਹਨੂੰ ਦਿਖਾ ਦੀ ਜਰੂਰ, ਮੈਨੂੰ ਪਸੰਦ ਆਇਆ ਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਆ ਲਓ ਫੜੋ ਜੀ, ਹਜ਼ਾਰ ਹਜ਼ਾਰ ਰੁਪਏ, ਗਿਆਰਾਂ ਗਿਆਰਾਂ ਬਾਰਾਂ ਬਾਰਾਂ ਸੌ ਦੀ ਤੁਸੀਂ ਛਿੱਲਾਂ ਲਵਾਉਂਦੇ ਪਏ ਆ ਸੂਟਾਂ ਦੀਆਂ।
ਹਾਂ
ਸਾਢੇ ਪੰਜ ਸੌ ਰੁਪਏ ਦਾ ਜੀ,
ਸਾਢੇ ਪੰਜ ਸੌ ਦਾ ਬਾਈ ਇਹ ਵੀ।
ਸਾਢੇ ਪੰਜ ਸੌ ਰੁਪਏ ਦਾ। ਬਾਈ ਬੜਾ ਬੋਲਦੇ ਅੱਗੇ ਵੀਡੀਓ ਚ ਆਏ, ਸਾਡੀ ਵੀਡੀਓ 'ਚ ਬੋਲਦੇ ਹੀ ਨਹੀਂ ਪਏ, ਕੀ ਹੋ ਗਿਆ?
ਅੱਛਾ ਯਾਰ। ਨਹੀਂ ਨਹੀਂ ਬਾਈ ਯਾਰ, ਮੇਰੇ ਮੇਰੇ ਵਾਸਤੇ ਸਾਰੇ ਇੱਕੋ ਜਿਹੇ ਸੀ, ਮੈਂ ਉਹੀ ਦੇਖ ਰਿਹਾ ਚੱਕ ਕੇ ਬਾਈ।
ਸਾਢੇ ਪੰਜ ਸੌ ਰੁਪਏ ਦਾ ਬਾਈ ਜੀ। ਆਹ ਦੇਖੋ ਬਾਈ ਜੀ, ਸਾਢੇ ਪੰਜ ਸੌ ਰੁਪਏ ਦਾ suit ਚੱਕੋ ਜੀ, ਸਾਢੇ ਪੰਜ ਸੌ ਰੁਪਏ ਦਾ suit ਦਾਂਗੇ।
ਚੱਕੋ ਬਾਈ ਮਿੱਤਰ ਪਿਆਰਿਓ ਕਰੋ।
ਇਹ ਫੜੋ ਜੀ।
ਨਾਲੇ ਐ ਨਹੀਂ ਹੈਗਾ ਵੀ ਕਹਿਤਾ ਉਰੇ ਆਉਂਗੇ ਮਿਲੂਗਾ suit, ਚਾਹੇ ਹਜ਼ਾਰ suit ਲੈ ਲਓ ਚਾਹੇ।
ਆ ਲੋ, ਆ ਬਾਂ ਆ ਬਾਹਾਂ ਆ ਬਾਹਾਂ ਦੇ ਭਾਜੀ ਕਢਾਈਆਂ ਵਾਲੇ suit. ਆ ਲੋ, ਬਾਹਾਂ ਦੇ ਕਢਾਈਆਂ ਵਾਲੇ suit. ਆ ਲੋ ਫੜੋ, ਇੰਸਟਾਗ੍ਰਾਮ ਵਾਲੇ, ਇਹ ਵਿਕਦਾ ਤਿੰਨ ਹਜ਼ਾਰ ਰੁਪਏ ਦਾ, ਪੈਂਤੀ ਸੌ ਰੁਪਏ ਦਾ ਜੀ, ਠੀਕ ਹੈ ਜੀ।
ਹਾਂ ਇੰਸਟਾਗ੍ਰਾਮ ਵਾਲੇ ਆਹ ਦੇਖੋ, ਆਹ ਦੇਖ ਲਓ ਤੁਸੀਂ, ਅਹੀਂ ਜੇ ਭੈਣਾਂ ਆਈਆਂ ਜਦ ਇਹੋ ਜਿਹਾ suit ਬਣੂ ਇਹ।
ਤਿੰਨ ਹਜ਼ਾਰ ਪੈਂਤੀ ਸੌ ਰੁਪਏ ਦਾ ਜਰਕਨ ਵਾਲੇ ਪਿਓਰ
ਇਹ ਲੋਕ ਇੰਸਟਾਗ੍ਰਾਮ ਤੇ ਪਾ ਕੇ ਵੇਚੀ ਜਾਂਦੇ ਮਹਿੰਗੇ,
ਭਾਜੀ, ਸਤਾਰਾਂ ਸੌ, ਅਠਾਰਾਂ ਸੌ, ਦੋ ਹਜ਼ਾਰ ਦਾ ਵਿਕਦਾ ਹੈ suit.
ਆਪਾਂ
ਆਪਾਂ ਸਾਢੇ ਸੱਤ ਸੌ ਰੁਪਏ ਦਾ, ਸਾਢੇ ਸੱਤ ਸੌ ਰੁਪਏ ਦਾ।
ਉਹ ਤੁਹਾਡੀ। ਅੱਛਾ ਬਾਈ ਯਾਰ,
ਤੁਸੀਂ ਜਾ ਕੇ ਰੀਲਾਂ ਬਣਾਓ, ਤੁਸੀਂ ਜਾ ਕੇ ਪੰਦਰਾਂ ਸੌ ਦਾ ਵੇਚੋ। ਆਹ ਲਓ ਫੜੋ ਜੀ, ਸਾਰਾ ਜਰਕਨ ਹੈਂਡ ਵਰਕ ਦਾ ਕੰਮ, ਚੁੰਨੀ ਨਾਲ ਦਾਂਗੇ, ਕੱਢੀਆਂ ਹੀ ਆ, ਵੈਰਾਈਟੀਆਂ ਹੈਗੀਆਂ ਸਾਡੇ ਕੋਲ ਭਾਜੀ।
ਹਾਂ ਘਰੇ ਬੈਠੇ ਆਹ ਚੱਕੋ। ਹਾਂ ਮੈਂ ਹਮੇਸ਼ਾ suit ਦੀ ਪਹਿਚਾਣ ਵਜਨ ਤੋਂ ਕਰਦਾ ਹੁੰਦਾ ਮੈਂ, ਕਿਉਂਕਿ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਹੈਵੀ ਕੱਪੜਾ, ਬੜਾ ਹੈਵੀ ਕੱਪੜਾ।
ਹਲੋ ਭਾਜੀ, ਕੋਫੀ ਰੰਗ ਦਾ suit.
ਹੋਊਗਾ
ਕੋਫੀ ਲੋਕੀ ਨਾ ਸਵੇਰੇ ਸ਼ੁਰੂ ਹੁੰਦੇ ਬਾਜ਼ਾਰ ਘੁੰਮਣਾ, ਕੋਫੀ ਰੰਗ ਦਾ suit ਨਹੀਂ ਮਿਲਦਾ।
ਕਾਰਨ?
ਕਾਰਨ ਕੋਫੀ ਰੰਗ ਹੀ ਨਹੀਂ ਆਂਦਾ।
ਅੱਛਾ,
ਅਸੀਂ ਵੱਖਰਾ ਰੰਗ ਲੈ ਕੇ ਆਏ ਆ ਬਾਈ ਜੀ। ਆ ਲਓ ਫੜੋ, ਚੱਕੋ ਜੀ suit. ਹੁਣ ਵੀ ਨੈਕ ਵਾਲਾ suit ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ ਦਾ ਬਾਜ਼ਾਰ 'ਚ ਵਿਕਣ ਵਾਲਾ, ਸਾਢੇ ਅੱਠ ਸੌ ਰੁਪਏ ਦਾ। ਚੱਕੋ ਜੀ।
ਤੁਹਾਡੀ ਆ ਚੱਕੋ ਵੀ ਭਲਾ ਹੋਵੇ।
ਸਾਢੇ ਅੱਠ ਸੌ ਰੁਪਏ ਦਾ ਜੀ।
ਗੱਲਬਾਤ ਮੈਂ ਕਹਿੰਦਾ ਦੇਖੋ ਬਈ, ਚੱਕ ਕੇ suit ਤੋਂ ਆਈਡੀਆ ਹੁੰਦਾ। ਮੈਂ ਕਿਵੇਂ ਤੁਹਾਨੂੰ ਹਮੇਸ਼ਾ ਕਹਿਣਾ ਨਾ ਮੈਨੂੰ, ਕਿਉਂਕਿ ਮੈਨੂੰ ਕੱਪੜੇ ਦੀ ਜਿਹੜੀ
ਹਲੋ ਭਾਜੀ, ਪਿਓਰ ਬਰਬਰੀ, ਜਿਹਨੂੰ ਲੋਕੀ ਪਿਓਰ ਦੇ suit ਕਹਿ ਕੇ ਵੇਚਦੇ, ਕਿੰਨੇ ਦਾ ਜੀ? ਪੈਂਤੀ ਸੌ ਪਚਾਨਵੇਂ ਰੁਪਏ ਦਾ, ਅਠਾਈ ਸੌ ਪਚਾਨਵੇਂ, ਬਾਰਾਂ ਸੌ ਪਚਾਨਵੇਂ ਦਾ ਜੀ। ਚੱਕੋ ਜੀ।
ਪੈਂਤੀ ਸੌ ਵਾਲਾ suit
ਬਾਰਾਂ ਸੌ ਪਚਾਨਵੇਂ ਰੁਪਏ ਦਾ। ਰੋਇਲ ਟੱਚਾਂ ਵਾਲੇ suit ਇੱਥੇ ਮਿਲਨੇ ਆ ਸਰਦਾਰੀ। ਆ ਚੁੰਨੀਆਂ ਦੇਖੋ ਕਿੱਡੀਆਂ ਭਾਜੀ ਘੈਂਟ ਆ।
ਬਾਈ, ਇਹਦੇ ਥੱਲੇ ਕਿਹੜਾ ਕੱਪੜਾ ਕੁਪੜਾ ਅੱਛਾ,
ਭਾਜੀ? ਕੱਪੜਾ ਦੇਖੋ। ਆਹ ਦੇਖੋ ਭਾਜੀ ਕੱਪੜਾ ਨਾਲ।
ਅੱਛਾ,
ਫਿਰ ਉਦਾਂ ਹੀ ਕੰਮ, ਇੱਥੋਂ ਫੜ ਲਓ, ਉੱਥੇ ਦਾ ਪਹੁੰਚ ਜਾਂਗੇ ਆਪਾਂ। ਆ ਲਓ ਫੜੋ ਜੀ, ਲਓ ਫੜੋ ਜੀ।
ਆਹ ਆਹ ਦੇਖ ਲਓ, ਆਹ ਇਕੱਠਾ ਕਰੀ ਬੈਠਾ।
ਇਹਨੂੰ ਕਹਿੰਦੇ ਚੀਜ਼ਾਂ, ਇਹਨੂੰ ਕਹਿੰਦੇ ਦੁਪੱਟੇ।
ਗੱਲ ਸਹੀ ਯਾਰ ਬਾਈ, ਬਾਕੀ ਕਿਉਂ ਕੋਈ ਓਲਾ ਨਹੀਂਗਾ ਬਾਈ, ਸਾਰੇ ਖੋਲ
ਸਾਫ ਸੁਥਰੀਆਂ ਭਾਜੀ ਚੀਜ਼ਾਂ। ਬਾਰਾਂ ਸੌ ਪਚਾਨਵੇਂ ਰੁਪਏ ਦਾ ਪਿਓਰ ਦਾ suit. ਜੇ ਤੁਸੀਂ ਲੈਣਾ ਦੁਲਹਨ ਵਾਲਾ suit, ਆਪਾਂ ਜ਼ਿਆਦਾ ਲੰਬਾ ਟਾਈਮ ਲਾਣਾ ਹੀ ਨਹੀਂ, ਆਹ ਦਿਖਾਵਾਂਗਾ suit ਦੁਲਹਨ ਵਾਲਾ। ਪੰਜ ਪੰਜ ਹਜ਼ਾਰ ਰੁਪਏ ਦੇ ਤੁਸੀਂ suit ਬਾਜ਼ਾਰੋਂ ਲੈ ਰਹੇ ਹੋ, ਪੰਜ ਪੰਜ ਹਜ਼ਾਰ ਰੁਪਏ ਦੇ। ਆ ਲਓ, ਸਤਾਰਾਂ ਸੌ ਪਚਾਨਵੇਂ ਰੁਪਏ ਦਾ ਪਿਓਰ ਸਿਲਕ। ਪਿਓਰ ਸਿਲਕ ਨਾ ਹੋਵੇ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਮੈਨੂੰ ਲਾ ਦੇਣਾ। ਆ ਲਓ ਫੜੋ ਜੀ, ਪਿਓਰ ਸਿਲਕ ਦਾ suit ਸਤਾਰਾਂ ਸੌ ਪਚਾਨਵੇਂ ਰੁਪਏ ਦਾ, ਜਿਹਦੀ ਬਾਹਾਂ ਵੀ ਕੱਢੀਆਂ, ਜਿਹਦੀਆਂ ਸਲਵਾਰਾਂ ਵੀ ਕੱਢੀਆਂ ਤੇ ਜਿਹਦੇ ਦੁਪੱਟੇ ਬੋਲਣਗੇ ਦੁਲਹਨ ਵਾਲੇ suit.
ਹਾਂ,
ਇੰਸਟਾਗ੍ਰਾਮ ਵਾਲੇ ਮੈਂ ਕਿਹਾ suit ਦਿਖਾ ਦਈਏ, ਇੰਸਟਾਗ੍ਰਾਮ ਵਾਲੇ suit.
ਆਹ ਦੇਖੋ, ਇੰਸਟਾਗ੍ਰਾਮ ਵਾਲੇ ਕਿਉਂ ਕਹਿੰਦੇ ਨੇ?
ਇਹ ਭਾਜੀ ਸੈਲੀਬ੍ਰਿਟੀ suit ਹੁੰਦੇ, ਵੱਡੇ ਵੱਡੇ ਮਾਡਲਾਂ ਪਾਉਂਦੀਆਂ ਨੇ, ਪੰਜ ਪੰਜ ਹਜ਼ਾਰ, ਛੇ ਛੇ ਹਜ਼ਾਰ ਰੁਪਏ ਦਾ। ਆਹ ਦੇਖੋ ਜੀ, ਆਹ ਭਾਜੀ ਹੁੰਦੀ ਆ ਇਹਦੀਆਂ ਬਾਹਾਂ ਤੇ ਇਹ ਹੁੰਦੀ ਇਹਦੀ ਸਲਵਾਰ ਤੇ ਇਹ ਹੁੰਦਾ suit ਚਮਕਦਾ ਡਿਜ਼ਾਈਨਰ ਜਿਹਾ suit. ਚੁੰਨੀ ਦਵਾਂਗੇ ਭਾਜੀ ਬੜੀ ਘੈਂਟ ਜੀ। ਠੀਕ ਹੈ ਜੀ, suit ਦੇ ਦੇਣਾ ਭਾਜੀ ਆਪਾਂ ਸਿਰਫ ਅੱਠ ਸੌ ਪੱਚੀ ਰੁਪਏ ਦਾ ਜੀ।
ਸੱਚੀ ਬਾਈ?
ਭਾਜੀ ਸੌ ਪਰਸੈਂਟ ਸੱਚੀ ਯਾਰ, ਇਹ ਕਿਹੜੀ ਗੱਲ ਆ, ਤੁਹਾਨੂੰ ਅਜੇ ਵਿਸ਼ਵਾਸ ਹੀ ਨਹੀਂ ਆਇਆ।
ਦੁਪੱਟਾ ਯਾਰ ਦੇਖ,
ਅੱਠ ਸੌ ਪੱਚੀ ਰੁਪਏ ਦਾ। ਹਲੋ ਭਾਜੀ, ਪਿਓਰ ਚਨੋਨ ਦਾ suit ਆ, ਪਿਓਰ ਚਨੋਨ ਦਾ।
ਅੱਛਾ ਜੀ।
ਬੱਤੀ ਸੌ ਤੋਂ ਲੈ ਕੇ ਉਨੱਤੀ ਸੌ ਰੁਪਏ ਦੀ ਸੇਲ ਆ ਭਾਜੀ ਇਹਦੀ। ਠੀਕ ਹੈ ਜੀ, ਆਪਾਂ ਗੱਲਾਂ ਨਹੀਂ ਕਰਨੀਆਂ, ਵੇਖਣ ਵਾਲਾ ਆਪਣੇ ਆਪ ਵੇਖ ਲੇਗਾ ਕਿ suit ਕਿੰਨੇ ਦਾ ਕਿੰਨੇ ਦਾ ਨਹੀਂ ਹੈ। ਤੇਰਾਂ ਸੌ ਪੰਜਾਹ ਰੁਪਏ ਦਾ suit ਦਾਂਗਾ। ਆ ਲਓ ਫੜੋ, ਚੱਕੋ।
ਤੇਰਾਂ ਸੌ ਪੰਜਾਹ ਦਾ,
ਤੇਰਾਂ ਸੌ ਪੰਜਾਹ ਰੁਪਏ ਦਾ ਬ੍ਰਾਈਡਲ ਦਾਜਵਰੀ ਵਾਲਾ suit ਤੇਰਾਂ ਸੌ ਪੰਜਾਹ ਰੁਪਏ ਦਾ। ਆ ਚੁੰਨੀਆਂ ਮਿਲਣੀਆਂ ਇਹ ਭਾਜੀ ਹੈਗੀ ਆ ਪਿਓਰ ਰਾਇਲ ਟੱਚ, ਸ਼ੋਰੂਮਾਂ 'ਚ ਡੰਮੀਆਂ ਦੇ ਲਾ ਕੇ ਇਹ suit ਅੱਠ ਅੱਠ ਹਜ਼ਾਰ ਰੁਪਏ ਦੇ ਵਿਕਦੇ ਨੇ।
ਨੇ ਵੀਰੇ। ਅੱਛਾ।
ਹਾਂਜੀ, ਇਹ ਸਾਡੇ ਕੋਲ ਹੀ ਦੁਕਾਨਦਾਰ ਭਾਜੀ ਲੈ ਜਾਂਦੇ ਨੇ। ਇਹ ਦੁਕਾਨਦਾਰ ਵਾਲਾ ਭਾਜੀ ਰੇਟ ਤੁਹਾਨੂੰ ਦੱਸਦੇ ਪਏ ਆ। ਠੀਕ ਹੈ ਜੀ।
ਨਹੀਂ, ਗਾਹਕ ਨੂੰ ਤਾਂ ਦੇ ਦੋਗੇ ਰੇਟ ਆਊਗਾ?
ਭਾਜੀ ਤੁਹਾਨੂੰ ਪਹਿਲਾਂ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਕਿਹਾ ਸਕਰੀਨਸ਼ਾਟ ਲੈਣਾ ਹੈ, ਸਕਰੀਨਸ਼ਾਟ ਲੈ ਕੇ ਥੜੇ ਤੇ ਆ ਕੇ ਮੰਗਣਾ ਹੈ ਕਿ ਆਹ suit ਦਵੋ ਜੀ।
ਵੀ ਆਹ suit, ਬਿਲਕੁਲ ਬਿਲਕੁਲ।
ਗੱਲ ਹੋਏਗੀ ਭਾਜੀ ਠੋਕਵੀਂ, ਸੱਚੀ ਤੇ ਪਰਫੈਕਟ।
ਬਾਕੀ ਇਹ ਬਹੁਤ ਵਧੀਆ ਗੱਲ ਆ ਭਾਈ, ਤੁਸੀਂ suit ਨਾ ਖੋਲ ਕੇ ਚੈੱਕ ਕਰਾ ਦੇ।
ਤਸੱਲੀ ਵਾਲਾ ਕੰਮ ਹੈ ਭਾਜੀ। ਗੁਰੂ ਨਾਨਕ ਟੈਕਸਟਾਈਲ ਹੈ, ਲੁਧਿਆਣੇ ਆਣਾ ਤੁਸੀਂ, ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਥੋੜਾ ਜਿਹਾ ਉਸ ਤੋਂ ਪਹਿਲਾਂ ਗੁਰੂ ਨਾਨਕ ਟੈਕਸਟਾਈਲ।
ਬਾਈ ਦਾ ਨੰਬਰ ਆ ਸਕਰੀਨ ਦੇ ਉੱਪਰ ਨੰਬਰ ਆ ਬਾਈ ਦਾ। ਕੈਮਰਾਮੈਨ ਸਾਹਿਬ ਇੱਕ ਵਾਰੀ ਬਾਹਰ ਜਾ ਤੇ ਬਾਈ ਦੀ ਨਾ ਦੁਕਾਨ ਦਿਖਾ ਦੇ ਪੂਰੀ ਜਮਾ।
ਆ ਦੋ ਦੁਕਾਨਾਂ ਸਾਡੀਆਂ ਇਕੱਠੀਆਂ ਜੁੜੀਆਂ ਹੋਈਆਂ।
ਇਧਰੋਂ ਦਿਖਾ ਦੇ, ਆਪਣਾ ਰੋਡ ਦਿਖਾ ਦੇ ਸਾਰਾ ਵੀ।
ਇਧਰੋਂ ਸਟੇਸ਼ਨ ਪੈ ਗਿਆ, ਇਧਰਲੇ ਖੱਬੇ ਦੂਜੇ ਪਾਸੇ ਕਰਿਓ ਕੈਮਰਾਮੈਨ ਸਾਹਿਬ, ਇਧਰੋਂ ਪੈ ਗਿਆ। ਜਦੋਂ ਤੁਸੀਂ ਸਟੇਸ਼ਨ ਵੱਲੋਂ ਆਓਗੇ ਤਾਂ ਹੁਣ ਇੱਧਰ ਕਰ ਆਹ ਬਾਈ ਦੀ ਦੁਕਾਨ ਆ, ਬੋਰਡ ਦਿਖਾ ਦੇ, ਆਹ ਬੋਰਡ ਦਿਖਾ ਦੇ ਬਾਈ ਦਾ। ਸਿੱਧੇ ਆਉਣਾ ਬਾਈ ਕੋਲੇ, ਬਾਈ ਨਾਲ ਗੱਲਬਾਤ ਕਰਨੀ ਆ, ਦੱਸ ਦਿਓ ਮੇਰਾ ਨਾਮ ਲੈ ਦਿਓ ਕਿ ਵੀਡੀਓ ਦੇਖ ਕੇ ਆਏ ਆ। ਸਕਰੀਨਸ਼ਾਟ ਬਾਈ ਨੂੰ ਸਮਾ ਦੇਣੇ ਨੇ, ਕੋਈ ਧੋਖੇ ਵਾਲਾ ਕੰਮ ਨਹੀਂ ਹੈਗਾ, ਖਰਾ ਕੰਮ ਆ। ਬਾਈ ਨੇ ਸਾਰੇ ਜਿਹੜੇ ਸੂਟ ਨੇ ਕੱਲਾ ਕੱਲਾ ਖੋਲ ਕੇ ਚੈੱਕ ਕਰਵਾਤਾ ਬਾਈ। ਬਾਕੀ ਬਾਈ ਇੱਕ ਮੋਬਾਈਲ ਨੰਬਰ ਦੁਬਾਰਾ ਫੇਰ ਦੱਸ ਦਿਓ ਮਾੜਾ।
ਮੋਬਾਈਲ ਨੰਬਰ ਬਹੁਤ ਸੌਖਾ ਹੀ, ਅਠਾਨਵੇਂ ਅੱਠ ਤਿੰਨ ਅੱਠ ਬਵੰਜਾ ਜ਼ੀਰੋ ਬਤਾਲੀ, ਨੌਂ ਅੱਠ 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 ਤਿੰਨ ਪੰਜ ਦੋ ਜ਼ੀਰੋ ਚਾਰ ਦੋ। ਸਕਰੀਨ ਦੇ ਉੱਤੇ ਨੰਬਰ ਆ ਰਿਹਾ। ਕਿਸੇ ਪ੍ਰਕਾਰ ਦਾ ਕੁਝ ਵੀ ਪੁੱਛਣਾ ਹੈ, ਐਡਰੈਸ ਲੱਭਣ ਦੀ ਦਿੱਕਤ ਆਂਦੀ ਹੈ, ਫੀਲਡ ਗੰਜ ਦੇ ਨੇੜੇ ਤੇੜੇ ਹੋ, ਫੋਨ ਕਰੋ, ਮੁੰਡਾ ਸਾਡਾ ਉਸੇ ਟਾਈਮ ਤੁਹਾਨੂੰ ਪਿਕ ਕਰੇਗਾ।
ਧੰਨਵਾਦ ਬਾਈ, ਆਨੇ ਧੰਨਵਾਦ ਬਾਈ।
ਬਹੁਤ ਬਹੁਤ ਧੰਨਵਾਦ ਭਾਜੀ।
ਵੀਡੀਓ ਨੂੰ ਕਰਦੇ ਸ਼ੇਅਰ ਤਾਂ ਕਿ ਕਿਸੇ ਹੋਰ ਦਾ ਵੀ ਫਾਇਦਾ ਹੋ ਜੇ।